ਚੰਡੀਗੜ੍ਹ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਰੋਡ ਦੇ ਉੱਤੇ ਜਿਹੜਾ ਐਕਸੀਡੈਂਟ ਹੋਇਆ, ਤਾਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਇਹ ਜਿਹੜਾ ਏਅਰਪੋਰਟ ਰੋਡ ਦੇ ਉੱਤੇ ਹਾਦਸਾ ਹੋਇਆ, ਤਾਂ ਇਹੀ ਉਹ ਗੱਡੀ ਹੈ, ਲਗਜ਼ਰੀ ਕਾਰ ਸਿੱਧੀ ਜਿਹੜੀ ਉਹ ਅੰਦਾਜ਼ਾ ਜਿਹੜਾ ਤਸਵੀਰਾਂ ਨੂੰ ਦੇਖ ਕੇ ਲਗਾਇਆ ਜਾ ਸਕਦਾ ਕਿ ਕਿੰਨੀ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਹੋਵੇਗੀ, ਜਿਸ ਤੋਂ ਬਾਅਦ ਇਹ ਹਾਲਾਤ ਬਣੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰਵਾਸੀ ਜਿਹੜਾ ਉਹ ਇਸ ਚਾਹ ਦੇ ਖੋਖੇ ਦੇ ਅੰਦਰ ਸੁੱਤਾ ਪਿਆ ਸੀ, ਤਾਂ ਪੂਰੀ ਦੀਵਾਰ ਜਿਹੜੀ ਉਹ ਪਾੜੀ ਗਈ ਹੈ ਇਸ ਤੇਜ਼ ਰਫ਼ਤਾਰ ਗੱਡੀ ਨੇ ਔਰ ਜਿਸ ਤੋਂ ਬਾਅਦ ਉਸ ਨੂੰ ਕੁਚਲ ਦਿੱਤਾ। ਤਾਂ ਪਹਿਲਾਂ ਤੋਂ ਹੀ ਜਿਹੜਾ ਦੱਸਿਆ ਜਾ ਰਿਹਾ ਸੀ ਕਿ ਜਿਹੜਾ ਪ੍ਰਵਾਸੀ ਹੈ ਪ੍ਰਕਾਸ਼, ਜਿਸ ਦੀ ਪਛਾਣ ਹੋਈ ਹੈ, ਉਹ ਬਿਹਾਰ ਦਾ ਰਹਿਣ ਵਾਲਾ ਔਰ ਮੌਕੇ ਤੇ ਇਸ ਦੀ ਮੌਤ ਹੋ ਗਈ। ਤਾਂ ਹਾਦਸਾ ਜਿਹੜਾ ਹੈਗਾ ਕਿੰਨਾ ਭਿਆਨਕ ਹੋਵੇਗਾ, ਤਸਵੀਰਾਂ ਜਿਹੜੀਆਂ ਨੇ ਉਹ ਬਿਆਨ ਕਰ ਰਹੀ ਹੈ। ਤਾਂ ਇੱਟਾਂ ਦੀ ਇਹ ਜਿਹੜੀ ਦੀਵਾਰ ਹੈ ਉਸ ਨੂੰ ਬਿਲਕੁਲ ਟੁੱਟ ਗਈ ਹੈ। ਤਾਂ ਉਸ ਤੋਂ ਬਾਅਦ ਵੀ ਜਿਹੜੀ ਗੱਡੀ ਹੈ ਉਹ ਨਹੀਂ ਰੁਕੀ, ਤਾਂ ਕੁਚਲਦੀ ਹੋਈ ਇਹ ਗੱਡੀ ਜਿਹੜੀ ਉਹ ਅੱਗੇ ਵਧੀ। ਤਾਂ ਮੋਹਾਲੀ ਦੇ ਹੀ ਵਸਨੀਕ ਦੀ ਇਹ ਕਿਸੇ ਜਿਹੜੀ ਕਾਰ ਹੈ, ਜਿਸ ਤੋਂ ਬਾਅਦ ਹੁਣ ਫਿਲਹਾਲ ਪੁਲਿਸ ਜਿਹੜੀ ਆ ਉਹ ਕੁਝ ਵੀ ਕਹਿਣ ਤੋਂ ਗੁਰੇਜ਼ ਕਰ ਰਹੀ ਹੈ। ਹਾਲਾਂਕਿ ਜਿਹੜਾ ਪ੍ਰਵਾਸੀ ਜਿਸ ਦੀ ਮੌਤ ਹੋਈ ਹੈ, ਤਾਂ ਉਸਦੇ ਪਰਿਵਾਰਕ ਮੈਂਬਰ ਨੇ ਜਿਹੜੇ ਉਹਨਾਂ ਵੱਲੋਂ ਸਿੱਧੇ ਤੌਰ ਦੇ ਉੱਪਰ ਕਿਹਾ ਜਾ ਰਿਹਾ ਕਿ ਜਦੋਂ ਤੱਕ ਇਹ ਜਿਹੜੇ ਦੋਸ਼ੀ ਨੇ ਜਿਨ੍ਹਾਂ ਵੱਲੋਂ ਇਹ ਘਟਨਾ ਕੀਤੀ ਗਈ ਹੈ, ਤਾਂ ਜਦੋਂ ਤੱਕ ਉਹਨਾਂ ਨੂੰ ਕਾਬੂ ਨਹੀਂ ਕੀਤਾ ਜਾਂਦਾ, ਹਿਰਾਸਤ ਦੇ ਵਿੱਚ ਨਹੀਂ ਲਿਆ ਜਾਂਦਾ, ਤਾਂ ਉਦੋਂ ਤੱਕ ਇਹ ਗੱਡੀ ਜਿਹੜੀ ਉਹ ਨਹੀਂ ਲਿਜਾਣ ਦਿੱਤੀ ਜਾਵੇਗੀ। ਹਾਲਾਂਕਿ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਜਦੋਂ ਇਹ ਗੱਡੀ ਨੂੰ ਲੈਣ ਦੇ ਲਈ ਕਰੇਨ ਦੀ ਜਿਹੜੀ ਹੈ ਉਹ ਵਰਤੋਂ ਕੀਤੀ ਗਈ, ਕਰੇਨ ਲਿਆਂਦੀ ਗਈ, ਤਾਂ ਉਸ ਤੋਂ ਪਹਿਲਾਂ ਪ੍ਰਵਾਸੀਆਂ ਨੇ ਉਸ ਦੇ ਉੱਪਰ ਪਥਰਾਵ ਜਿਹੜਾ ਕੀਤਾ। ਲੇਕਿਨ ਤਸਵੀਰਾਂ ਜਿਹੜੀਆਂ ਨੇ ਉਹ ਬਿਆਨ ਸਾਰਾ ਕੁਝ ਕਰ ਰਹੀਆਂ ਕਿ ਇਹੀ ਉਹ ਰਸਤਾ ਹੈ, ਜਦੋਂ ਗੱਡੀ ਸਾਹਮਣੇ ਤੋਂ ਅੰਦਰ ਦਾਖਲ ਹੁੰਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇਗਾ। ਜਦੋਂ ਮੌਕੇ ਦੇ ਉੱਪਰ ਸੁੱਤਾ ਉਹ ਸ਼ਖਸ ਪ੍ਰਕਾਸ਼, ਜਿਹਦੀ ਪਛਾਣ ਹੋਈ ਹੈ, ਬਿਹਾਰ ਦਾ ਰਹਿਣ ਵਾਲਾ ਹੈ ਔਰ ਲਗਭਗ 30 ਤੋਂ 35 ਸਾਲ ਤੋਂ ਇੱਥੇ ਚਾਹ ਦੀ ਜਿਹੜੀ ਉਹ ਰੇਹੜੀ ਲਗਾ ਰਿਹਾ ਸੀ, ਤਾਂ ਰਾਤ ਨੂੰ ਸੁੱਤੇ ਹੋਏ ਲਗਭਗ 2:15 ਦਾ ਟਾਈਮ ਜਿਹੜਾ ਉਹ ਦੱਸਿਆ ਜਾ ਰਿਹਾ ਤੜਕਸਾਰ ਦਾ। ਤਾਂ ਉਸ ਤੋਂ ਬਾਅਦ ਹੁਣ ਉਸ ਨੂੰ ਹਸਪਤਾਲ ਜਦੋਂ ਖੜਿਆ ਗਿਆ ਤਾਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਤਾਂ ਪ੍ਰਵਾਸੀ ਭਾਈਚਾਰਾ ਜਿਹੜਾ ਉਹ ਇਕੱਤਰ ਹੋਇਆ ਹੈ। ਇਹੀ ਕਹਿਣਾ ਹੈ ਕਿ ਜਦੋਂ ਤੱਕ ਕਾਰ ਸਵਾਰ ਦੋਸ਼ੀਆਂ ਨੂੰ ਕਾਬੂ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇਹ ਗੱਡੀ ਉਹਨਾਂ ਨੂੰ ਨਹੀਂ ਲਿਜਾਣ ਦਿੱਤੀ ਜਾਵੇਗੀ ਔਰ ਇਨਸਾਫ ਮਿਲਣਾ ਚਾਹੀਦਾ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Mohali.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।